ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਸਾਡੀ ਕਹਾਣੀ ਬਾਗੀ ਦੀ ਧੀ, ਜੋ ਕਿ ਲਿਖੀ ਗਈ ਹੈ ਗੁਰਮੁਖ ਸਿੰਘ ਮੁਸਾਫਿਰ ਦੁਆਰਾ, ਉਹਦਾ ਸਾਰ ਕਰਾਂਗੇ, ਪੜ੍ਹਾਂਗੇ ਵੀ ਇਸ ਕਹਾਣੀ ਦੇ ਵਿੱਚ ਕੀ ਕੁਝ ਹੈ। ਦੇਸ਼ ਵਿੱਚ ਚੱਲ ਰਹੀ ਆਜ਼ਾਦੀ ਦੀ ਲੜਾਈ ਸਮੇਂ ਜਦੋਂ ਪੁਲਿਸ ਕਿਸ਼ਨ ਸਿੰਘ ਨੂੰ ਗ੍ਰਿਫਤਾਰ ਕਰਨ ਆਈ ਤਾਂ ਉਸ ਸਮੇਂ ਉਸ ਦੀ ਧੀ ਲਾਜ, ਧੀ ਦਾ ਨਾਮ ਕੀ ਹੈ? ਲਾਜ। ਉਹਦੀ ਉਮਰ ਕੀ ਹੈ? ਬਾਰਾਂ ਕੁ ਸਾਲ ਦੀ ਸੀ ਅਤੇ ਲਾਜ ਨੂੰ ਇੱਕ ਸੌ ਦੋ ਡਿਗਰੀ ਬੁਖਾਰ ਸੀ। ਕਿਸ਼ਨ ਦੀ ਕਿਸ਼ਨ ਸਿੰਘ ਦੀ ਪਤਨੀ ਅਤੇ ਲਾਜ ਦੀ ਮਾਂ ਸ਼ਰਨ ਕੌਰ ਵੀ ਘਰ ਨਹੀਂ ਸੀ। ਉਸ ਉਹ ਔਰਤਾਂ ਦੀ ਇੱਕ ਮੀਟਿੰਗ ਵਿੱਚ ਗਈ ਹੋਈ ਸੀ। ਕਿਸ਼ਨ ਸਿੰਘ ਨੂੰ ਜੇਲ੍ਹ ਜਾਣ ਜਾਣ ਦਾ ਡਰ ਨਹੀਂ ਸੀ, ਪਰ ਲਾਜ ਦੀ ਬਿਮਾਰੀ ਕਾਰਨ ਉਹ ਫਿਕਰਮੰਦ ਸੀ। ਲਾਜ ਨੇ ਉਸ ਨੂੰ ਬੇਫਿਕਰ ਹੋ ਕੇ ਜੇਲ੍ਹ ਜਾਣ ਜੇਲ੍ਹ ਜਾਣ ਲਈ ਪ੍ਰੇਰਿਆ। ਕਿਸ਼ਨ ਸਿੰਘ ਲਾਜ ਨੂੰ ਆਪਣੀ ਭੈਣ ਵੀਰਾਂ ਵਾਲੀ ਦੇ ਆਸਰੇ ਛੱਡ ਕੇ ਆਪ ਪੁਲਿਸ ਵਾਲਿਆਂ ਨਾਲ ਚਲਾ ਗਿਆ। ਕੀ ਆਜ਼ਾਦੀ ਦੀ ਲੜਾਈ ਸੀ, ਉਹਦਾ ਪਿਓ ਸੀ ਜਿਹੜਾ ਪਿਤਾ ਸੀ ਕਿਸ਼ਨ ਸਿੰਘ, ਉਹ ਇੱਕ ਆਜ਼ਾਦੀ ਘੁਲਾਟੀਆ ਸੀ ਤੇ ਉਹਦੀ ਧੀ ਲਾਜ ਦੀ ਉਮਰ ਕਿੰਨੀ ਕੁ ਸੀ? ਬਾਰਾਂ ਸਾਲ। ਤੇ ਜਦੋਂ ਪੁਲਿਸ ਉਹਨੂੰ ਅਰੈਸਟ ਕਰਨ ਦੇ ਲਈ ਆਈ, ਫੜਨ ਆਈ, ਤਾਂ ਉਹਦੀ ਪਤਨੀ ਸੀ ਜਿਹੜੀ ਸ਼ਰਨ ਕੌਰ, ਉਹ ਵੀ ਘਰੇ ਨਹੀਂ ਸੀ। ਤਾਂ ਉਹ ਕੀ ਹੈ, ਉਹਦੀ ਧੀ ਲਾਜ ਨੇ ਉਹਨੂੰ ਪ੍ਰੇਰਿਆ, ਉਹਨੂੰ ਮੋਟੀਵੇਟ ਕੀਤਾ ਆਪਣੇ ਪਿਤਾ ਨੂੰ ਵੀ ਜੇਲ੍ਹ ਜਾਓ, ਕਿਉਂਕਿ ਉਹਨੂੰ ਪਤਾ ਸੀ ਵੀ ਦੇਸ਼ ਦੀ ਲੜਾਈ ਦੇ ਲਈ ਉਹ ਦੇਸ਼ ਦੇ ਲਈ ਜੇਲ੍ਹ ਜਾ ਰਹੇ ਨੇ। ਤਾਂ ਆਪਣੀ ਧੀ ਨੂੰ ਸੀ ਕੀ ਆ, ਉਹ ਆਪਣੀ ਭੈਣ ਦੇ ਘਰ ਛੱਡ ਕੇ, ਭੈਣ ਦੇ ਆਸਰੇ ਛੱਡ ਕੇ ਕੀ ਆਪ ਉਹ ਚਲਾ ਗਿਆ ਪੁਲਿਸ ਵਾਲਿਆਂ ਦੇ ਨਾਲ। ਭੈਣ ਦਾ ਨਾਮ ਕੀ ਹੈ? ਵੀਰਾਂ ਵਾਲੀ। ਦੂਜੇ ਪਾਸੇ ਕੌਮੀ ਝੰਡਾ ਹੱਥ ਵਿੱਚ ਫੜ ਕੇ ਔਰਤਾਂ ਦੇ ਜਲੂਸ ਦੀ ਅਗਵਾਈ ਕਰ ਰਹੀ ਸ਼ਰਨ ਕੌਰ ਵੀ ਗ੍ਰਿਫਤਾਰੀ ਸ਼ਰਨ ਕੌਰ ਨੇ ਵੀ ਗ੍ਰਿਫਤਾਰੀ ਦੇ ਦਿੱਤੀ। ਹੁਣ ਦੂਜੇ ਪਾਸੇ ਕੀ ਹੈ, ਔਰਤਾਂ ਵੀ ਕੀ ਹੈ ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣਾ ਬਣਦਾ ਹਿੱਸਾ ਪਾ ਰਹੀਆਂ ਸੀ, ਹੱਥਾਂ ਦੇ ਵਿੱਚ ਝੰਡੇ ਸੀ, ਕੌਮੀ ਝੰਡੇ ਸੀ ਹੱਥਾਂ ਦੇ ਵਿੱਚ, ਤਾਂ ਉਹਨੇ ਵੀ ਕੀ ਆਪਣੀ ਗ੍ਰਿਫਤਾਰੀ ਦੇਤੀ। ਦੋਨੇ ਪਤੀ ਪਤਨੀ ਕੀ ਹੈ ਗ੍ਰਿਫਤਾਰ ਹੋ ਗਏ ਤੇ ਇਕੱਲੀ ਰਹਿ ਗਈ ਮਗਰ ਬੱਚੀ ਲਾਜ। ਉੱਥੇ ਕਿਸ਼ਨ ਸਿੰਘ ਨੇ ਬੀਬੀਆਂ ਦੇ ਜੇਲ੍ਹ ਅਧਿਕਾਰੀ ਨਾਲ ਝੰਡੇ ਸੰਬੰਧੀ ਹੋ ਰਹੇ ਝਗੜੇ ਨੂੰ ਨਿਪਟਾਇਆ ਤੇ ਫਿਰ ਦੋਵੇਂ ਪਤੀ ਪਤਨੀ ਵੱਖਰੇ ਵੱਖਰੇ ਵਾਰਡਾਂ ਵਿੱਚ ਕੈਦ ਕਰ ਦਿੱਤੇ ਗਏ। ਲਾਜ ਦਾ ਬੁਖਾਰ ਠੀਕ ਹੋਣ ਮਗਰੋਂ ਵੀਰਾਂ ਵਾਲੀ ਉਸ ਨੂੰ ਆਪਣੇ ਘਰ ਲੈ ਗਈ। ਜਦੋਂ ਵੀਰਾਂ ਵਾਲੀ ਦਾ ਪਤੀ ਖੁਸ਼ਨਾਕ ਸਿੰਘ ਛੁੱਟੀ ਆਇਆ ਤਾਂ ਉਹ ਲਾਜ ਨੂੰ ਦੇਖ ਕੇ ਗੁੱਸੇ ਨਾਲ ਭਰ ਗਿਆ, ਕਿਉਂਕਿ ਉਸ ਨੂੰ ਆਸ ਸੀ ਕਿ ਉਸ ਨੂੰ ਸੂਬੇਦਾਰ ਮੇਜਰ ਬਣਾ ਦਿੱਤਾ ਜਾਵੇਗਾ, ਪਰ ਬਾਗੀਆਂ ਦੀ ਧੀ ਘਰ ਵਿੱਚ ਰੱਖਣ ਕਰਕੇ ਉਸ ਦੀ ਤਰੱਕੀ ਰੁਕ ਸਕਦੀ ਹੈ। ਹੁਣ ਉਹਦਾ ਜਿਹੜਾ ਪਤੀ ਸੀਗਾ ਇਹ ਹੁਸ਼ਨਾਕ ਸਿੰਘ, ਉਹ ਅੰਗਰੇਜ਼ੀ ਫੌਜ ਦੇ ਵਿੱਚ ਕੀ ਆ ਅਫਸਰ ਸੀਗਾ ਤੇ ਉਹਨੂੰ ਉਮੀਦ ਸੀਗਾ ਉਮੀਦ ਸੀ ਕਿ ਉਹਨੂੰ ਹੁਣ ਮੇਜਰ ਬਣਾ ਦਿੱਤਾ ਜਾਊਗਾ। ਪਰ ਜਿਹੜੀ ਅੰਗਰੇਜ਼ ਸਰਕਾਰ ਦੇ ਖਿਲਾਫ ਹੀ ਬਗਾਵਤ ਕਰ ਰਹੇ ਲੋਕ ਸੀ, ਜਿਹੜੇ ਆਜ਼ਾਦੀ ਘੁਲਾਟੀਏ ਸੀ, ਜਦੋਂ ਉਹਨਾਂ ਦੇ ਹੀ ਇੱਕ ਮੈਂਬਰ ਨੂੰ, ਬਾਗੀਆਂ ਦੀ ਧੀ ਨੂੰ ਘਰੇ ਰੱਖਿਆ ਹੋਇਆ, ਤਾਂ ਉਹਦੀ ਜਿਹੜੀ ਸੂਬੇਦਾਰੀ ਵਾਲਾ ਸੁਪਨਾ ਸੀ ਉਹਦੇ ਵਿੱਚ ਕੋਈ ਇੱਕ ਦਿੱਕਤ ਆ ਸਕਦੀ ਸੀ ਵੀ ਇਹ ਤਾਂ ਤੂੰ ਤਾਂ ਗੱਦਾਰੀ ਕਰ ਰਿਹਾ ਹੈਗਾ ਸਾਡੇ ਨਾਲ, ਅੰਗਰੇਜ਼ਾਂ ਅੰਗਰੇਜ਼ੀ ਕਹਿ ਸਕਦੇ ਆ।
ਤਾਂ ਉਹਨੂੰ ਗੁੱਸਾ ਆਇਆ। ਉਸਨੇ ਵੀਰਾਂ ਵਾਲੇ ਨੂੰ ਕਿਹਾ ਕਿ ਬਾਗੀਆਂ ਦੀ ਧੀ ਨੂੰ ਘਰ ਵਿੱਚ ਰੱਖ ਕੇ ਉਸਨੇ ਉਸ ਦੀ ਤਰੱਕੀ ਦੇ ਰਾਹ ਵਿੱਚ ਰੋਕ ਪਾਈ ਹੈ। ਛੁੱਟੀ ਖਤਮ ਹੋਣ ਤੇ ਹੁਸ਼ਨਾਕ ਸਿੰਘ ਵੀਰਾਂ ਵਾਲੀ ਨੂੰ ਟਾਂਗੇ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਿਆ ਤੇ ਲਾਜ ਬੂਹੇ ਵਿੱਚ ਕੁੜੀਆਂ ਨਾਲ ਖੇਡਦੀ ਪਿੱਛੇ ਰਹਿ ਗਈ। ਤੇ ਛੁੱਟੀ ਖਤਮ ਹੋਈ ਤਾਂ ਉਹ ਆਪਣੀ ਪਤਨੀ ਨੂੰ ਕੀ ਹੈ ਨਾਲ ਹੀ ਲੈ ਗਿਆ ਫੌਜ ਦੇ ਵਿੱਚ, ਮਤਲਬ ਆਪਣੇ ਕੁਆਟਰ ਹੁੰਦੇ ਆ ਫੌਜੀਆਂ ਵਾਸਤੇ, ਉਦੋਂ ਵੀ ਹੁੰਦੇ ਸੀ। ਤੇ ਜਿਹੜੀ ਵੀਰਾਂ ਆਪਣੀ ਲਾਜ ਸੀ ਉਹ ਕੀ ਹੈ ਬਾਹਰ ਬੱਚਿਆਂ ਨਾਲ ਖੇਡ ਰਹੀ ਸੀ ਤੇ ਉੱਥੇ ਰਹਿ ਗਈ, ਉਹ ਪਿੱਛੇ ਰਹਿ ਗਈ। ਵੀਰਾਂ ਵਾਲੇ ਆਪਣੇ ਭਰਾ ਨਾਲ ਅਮਾਨਤ ਵਿੱਚ ਖਿਆਨ ਖਿਆਨਤ ਕਰਨ ਦੇ ਸਦਮੇ ਨੂੰ ਨਾ ਸਹਾਰ ਸਕੀ ਅਤੇ ਮਰ ਗਈ। ਜਿਹੜੀ ਵੀਰਾਂ ਵਾਲੀ ਸੀ ਉਹਦੀ ਕੀ ਆ ਮੌਤ ਹੋ ਗਈ। ਫਿਰ ਲਾਜ ਹੁਣ ਲਾਹੌਰ ਤਪਦਿਕ ਦੇ ਹਸਪਤਾਲ ਵਿੱਚ ਦਾਖਲ ਸੀ। ਰਿਹਾਈ ਤੋਂ ਬਾਅਦ ਸ਼ਰਨ ਕੌਰ ਹਸਪਤਾਲ ਪਹੁੰਚ ਗਈ। ਉੱਥੇ ਉਸ ਨੂੰ ਪਤਾ ਲੱਗਿਆ ਕਿ ਲਾਜ ਦੇ ਅਸਲੀ ਨਾਂ ਤੋਂ ਹਸਪਤਾਲ ਵਿੱਚ ਕੋਈ ਨਹੀਂ ਜਾਣਦਾ, ਸਗੋਂ ਉਸ ਦਾ ਨਾਂ ਬਾਗੀ ਦੀ ਧੀ ਹੀ ਪ੍ਰਸਿੱਧ ਹੋ ਚੁੱਕਾ ਸੀ। ਇੱਕ ਸਫਾਈ ਸੇਵਿਕਾ ਤੋਂ ਪਤਾ ਕਰਕੇ ਜਦੋਂ ਉਹ ਲਾਜ ਦੇ ਕਮਰੇ ਵਿੱਚ ਪੁੱਜੀ ਤਾਂ ਲਾਜ ਮਰ ਚੁੱਕੀ ਸੀ। ਤਾਂ ਕੀ ਉਹਨਾਂ ਦੀ ਬੱਚੀ ਦੀ ਕੀ ਹੈ ਮੌਤ ਹੋ ਚੁੱਕੀ ਸੀ, ਜੋ ਕਿ ਇੱਕ ਬਾਗੀ ਦੀ ਧੀ ਸੀ। ਬਾਗੀਆਂ ਦੀ ਧੀ ਹੋਣ ਕਰਕੇ ਉਹਦਾ ਕਿਸੇ ਨੇ ਬਹੁਤਾ ਖਿਆਲ ਨਹੀਂ ਰੱਖਿਆ। ਤਾਂ ਇਹ ਸੀ ਸਾਡੀ ਕਹਾਣੀ ਬਾਗੀ ਦੀ ਧੀ, ਜਿਹਦਾ ਕਹਾਣੀਕਾਰ ਸੀ ਗੁਰਮੁਖ ਸਿੰਘ ਮੁਸਾਫਿਰ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਮਝ ਆ ਗਈ ਹੋਊਗੀ ਤੇ ਬਹੁਤ ਸ਼ਾਨਦਾਰ ਤੁਸੀਂ ਪੇਪਰ ਦੇ ਵਿੱਚ ਲਿਖ ਕੇ ਆਉਂਗੇ ਇਹਦਾ ਸਾਰ ਜੇ ਪੇਪਰ ਦੇ ਵਿੱਚ ਆਉਂਦਾ ਤੁਹਾਨੂੰ। ਧੰਨਵਾਦ।